ਆਹ ਮੰਦਭਾਗੀ ਵੀਡੀਓ ਫਾਜ਼ਿਲਕਾ ਜ਼ਿਲ੍ਹੇ ਦੀ ਹੈ, ਜਿੱਥੇ ਮਾਈਨਿੰਗ ਕਾਰਨ ਇੱਕ ਨੌਜਵਾਨ ਦੀ ਮੌਤ ਹੋ ਗਈ। ਤੇ ਤੁਸੀਂ ਧਿਆਨ ਨਾਲ ਵੀਡੀਓ ਸੁਣਿਓ ਤੇ ਫਿਰ ਕਮੈਂਟਾਂ 'ਚ ਦੱਸਿਓ ਵੀ ਇਹਨਾਂ ਮਾਈਨਿੰਗ ਅਧਿਕਾਰੀਆਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ।
ਮਾਨ ਸਾਹਿਬ, ਆ ਵੇਖ ਲਓ, ਤੁਹਾਡੇ ਹੁਕਮਾਂ ਨੂੰ ਟਿੱਚ ਜਾਂਦੇ ਤੁਸੀਂ ਜਿਹੜੀ ਇਹ ਨੀਤੀ ਬਣਾਈ ਸੀ ਵੀ ਆਪਦਾ ਰੇਤਾ ਚੱਕ ਕੇ ਜ਼ਿਮੀਂਦਾਰ ਆਪ ਵੇਚ ਲਵੇ, ਕਿਸਾਨ ਆਪ ਵੇਚ ਲਵੇ, ਤੇ ਆਹ ਵੇਖ ਲਓ, ਫਾਜ਼ਿਲਕਾ ਦਾ ਮੁੰਡਾ ਮਰ ਗਿਆ ਸਾਜਨ, ਲਮੋਚੜ ਕਲਾਂ ਦਾ, ਜਲਾਲਾਬਾਦ ਰੋਡ ਤੇ। ਤੇ ਇਹਨਾਂ ਦਾ ਦੋਸ਼ ਹੈ ਪਰਿਵਾਰ ਦਾ ਵੀ ਰਾਤੀ ਰੇਤਾ ਲੈਣ ਗਏ ਸੀ, ਆਪਦਾ ਮਕਾਨ ਬਣਾਉਣਾ ਸੀ ਰਿਸ਼ਤੇਦਾਰਾਂ ਦੀ ਜ਼ਮੀਨ 'ਚੋਂ, ਤੇ ਮਾਈਨਿੰਗ ਵਿਭਾਗ ਤੇ ਪੁਲਿਸ ਨੇ ਫੜ ਲਿਆ ਤੇ ਉਹ ਮੁੰਡਿਆਂ ਨੂੰ ਕੁੱਟ-ਕੁੱਟ ਕੇ ਉੱਥੇ ਮਾਰਤਾ। ਆਹ ਵੇਖ ਲਓ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਰੇਤੇ ਵਾਲੀ ਟਰਾਲੀ ਵੀ ਮਾਈਨਿੰਗ ਵਿਭਾਗ ਨੇ ਫੜੀ ਹੋਈ ਹੈ ਤੇ ਮੁੰਡਾ ਮਰ ਗਿਆ। ਸਾਰਾ ਦਿਨ ਉਹ ਹਾਈਵੇ ਜਾਮ ਰਿਹਾ ਤੇ ਆਹ ਹਾਲਾਤ ਵੇਖ ਲਓ, ਜਿਨ੍ਹਾਂ ਦੇ ਮੂੰਹ ਨੂੰ ਖੂਨ ਲੱਗਿਆ ਹੋਵੇ ਨਾ, ਉਹ ਨਹੀਂ ਕੰਮ ਕਰਨ ਦਿੰਦੇ।
ਸਾਜਨ, ਉਹਨੂੰ ਤਾਂ ਬੜਾ ਹੀ ਉਹਨਾਂ ਕੁੱਟਿਆ ਜ਼ਿਆਦਾ ਵੀ ਪਾਸੇ ਉਹਨੂੰ ਲੈ ਕੇ ਉਹਨੂੰ ਉੱਥੇ ਪਾਸੇ ਕੁੱਟ-ਕੁੱਟ ਕੇ ਨਾ ਵੀ ਨਾ ਪਾਣੀ ਪੂਣੀ ਪਵਾਇਆ ਨਾ ਕੁਛ ਕੀਤਾ। ਪਾਣੀ ਮੰਗਦਾ ਸੀ, ਮੈਨੂੰ ਪਾਣੀ ਪਵਾ ਦਿਓ। ਮੈਂ ਵੀ ਕਿਹਾ ਵੀ ਪਾਣੀ ਪਵਾਓ ਉਹਨਾਂ ਨੂੰ, ਸਰ ਪਾਣੀ ਪਵਾ ਦਿਓ। ਪਾਣੀ ਵੀ ਨਹੀਂ ਪਵਾਇਆ ਉਹਨਾਂ ਨੂੰ। ਜਦੋਂ ਮੁੱਕ ਗਿਆ ਨਾ ਮੁੰਡਾ ਉਹ, ਉਦੋਂ ਉਹਨਾਂ ਮੇਰੇ ਕੋਲ ਲਿਆਂਦਾ ਤੇ ਫਿਰ ਮੈਨੂੰ ਵੀ ਉਦੋਂ ਉਹਨਾਂ ਕੁੱਟਣਾ ਬੰਦ ਕੀਤਾ ਸੀਗਾ ਜਦੋਂ ਉਹ ਮੁੱਕ ਗਏ ਫਿਰ।
ਹੋਇਆ ਜੀ ਇਹ?
ਮਸਲਾ ਇਹ, ਮੈਨੇ ਮੁੰਡੇ ਨੇ ਫੋਨ ਕੀਤਾ ਵੀ ਸਾਨੂੰ ਮਾਸੀ ਰੇਤਾ ਚਾਹੀਦਾ ਹੈ। ਸਾਡੇ ਗੁਆਂਢ ਰੇਤਾ ਭਰਦੇ ਸੀ, ਉਹ ਕਹਿੰਦੇ ਚੱਲ ਅਸੀਂ ਸੱਟ ਦਿੰਨੇ ਆ। ਤੇ ਅਸੀਂ ਕਹੇ ਨਾ ਰੇਤਾ ਭਰਾ ਹੈ ਰਾਤ ਨੂੰ, ਤੇ ਇਹਨਾਂ ਕਿਹਾ ਵੀ ਸਾਨੂੰ ਘਰ ਦਾ ਨਹੀਂ ਪਤਾ, ਦੋ ਮੁੰਡੇ ਘੱਲੋ ਨਾਲ। ਫਿਰ ਉਹ।